ਦੇਖੋ ਜੀ, ਆਪਾਂ ਆਪਣੇ ਕਾਰੀਗਰਾਂ ਕੋਲ ਲੈਣੀ ਹੈ, ਕਾਰੀਗਰਾਂ ਦੀ ਅੱਗੋਂ ਦੀ ਉਹਨਾਂ ਨੇ ਕਾਰੀਗਰ ਰੱਖੇ ਪਏ ਹੈ। ਇਹ ਸਮਝੋ ਜੀ, ਇਹਦਾ ਪ੍ਰੋਸੈਸ ਜਿਹੜਾ ਹੈਗਾ ਸੱਤ ਤੋਂ ਅੱਠ ਤਰ੍ਹਾਂ ਦੇ ਕਾਰੀਗਰਾਂ ਤੋਂ ਹੱਥੋਂ ਨਿਕਲ ਜੁੱਤੀ ਨਿਕਲਦੀ ਹੈ, ਫਿਰ ਸਾਡੇ ਕੋਲ ਆਉਂਦੀ ਹੈ। ਸਾਡੇ ਕੋਲ ਦੇਖੋ ਜੀ, ਸਾਡੇ ਕੋਲ ਸਾਰੀ ਰੇਂਜਿਸ ਹੈਗੀਆਂ। ਸਾਡੇ ਕੋਲ ਪੰਜ ਸੌ ਤੋਂ ਲੈ ਕੇ ਛੇ ਹਜ਼ਾਰ ਤੱਕ, ਸੱਤ ਹਜ਼ਾਰ ਤੱਕ ਸਾਡੇ ਕੋਲ ਜੁੱਤੀ ਪਈ ਹੈ। ਸਹੀ ਗੱਲ ਹੈ, ਨੁਕਸਾਨ ਤੇ ਕਾਫੀ ਹੈ। ਚਲੋ ਇੱਕ ਆਪਣਾ ਲੋਕੀ ਬਾਹਰੋਂ ਵੀ ਆਉਂਦੇ, ਇੱਕ ਆਪਣਾ ਲੋਕਲ ਜਿਹੜੇ ਕਸਟਮਰਾਂ ਨੂੰ ਵੀ, ਉਹਨਾਂ ਨੂੰ ਵੀ ਬਹੁਤ ਫਰਕ ਪੈਂਦਾ ਇਸ ਚੀਜ਼ ਨੂੰ ਕਿ ਜਿਹੜਾ ਲੋਕੀ ਆਪਣਾ ਅੱਜ ਕੱਲ੍ਹ ਪਰਾਡਾ ਵਰਗੀ ਕੰਪਨੀਆਂ, ਬ੍ਰਾਂਡ ਸਾਡੀ ਜੁੱਤੀ ਦਾ ਮਤਲਬ ਡਿਜ਼ਾਈਨ ਕਾਪੀ ਕਰਕੇ, ਆਪਣਾ ਲੇਬਲ ਲਗਾ ਕੇ ਜੋ ਆਪਣਾ ਉਹਨਾਂ ਨੇ ਵੇਚਣੀ ਤੀਹ ਹਜ਼ਾਰ, ਪੱਚੀ ਹਜ਼ਾਰ, ਪੰਜਾਹ ਹਜ਼ਾਰ ਤੋਂ ਜੋ ਵੀ ਆਪਣੀ ਕੋਸ਼ਿਸ਼ ਕਰਦੇ ਆ।
ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੀ ਪੰਜਾਬੀ ਜੁੱਤੀ ਜੋ ਕਿ ਦੇਸ਼ ਵਿਦੇਸ਼ ਦੇ ਵਿੱਚ ਫੇਮਸ ਹੈ। ਦੱਸ ਦਈਏ ਕਿ ਜਦੋਂ ਵੀ ਗੁਰਸਿੱਖ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਉਂਦੀ ਹੈ ਦਰਸ਼ਨ ਦਿਦਾਰੇ ਕਰਨ ਵਾਸਤੇ ਜਾਂ ਸੈਲਾਨੀ ਗੁਰੂ ਨਗਰੀ ਵਿਖੇ ਪਹੁੰਚਦੇ ਨੇ, ਤਾਂ ਉਹਨਾਂ ਵੱਲੋਂ ਗੁਰੂ ਨਗਰੀ ਦੀ ਖਾਸ ਤੌਰ ਦੇ ਉੱਤੇ ਪੰਜਾਬੀ ਜੁੱਤੀ ਜਾਂ ਫੁਲਕਾਰੀ ਲੈ ਕੇ ਜਾਇਆ ਜਾਂਦਾ ਹੈ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੀਆਂ ਕੁਝ ਕੰਪਨੀਆਂ ਹੈਗੀਆਂ ਨੇ, ਕਿਉਂਕਿ ਪਰਾਡਾ ਵਰਗੀ ਕੰਪਨੀਆਂ ਨੇ ਵੀ ਜਿਹੜਾ ਪੰਜਾਬੀ ਜੁੱਤੀ ਦੀ ਜਿਹੜੀ ਕਾਪੀ ਕਹਿ ਸਕਦੇ ਹਾਂ ਕਿ ਇਸ ਨੂੰ ਪੰਜਾਬੀ ਜੁੱਤੀ ਦੇ ਉੱਤੇ ਲੇਬਲ ਲਗਾ ਕੇ ਵੇਚਣਾ ਸ਼ੁਰੂ ਕੀਤਾ, ਜਿਸ ਤੋਂ ਬਾਅਦ ਕਿ ਗੁਰੂ ਨਗਰੀ ਦੇ ਦੁਕਾਨਦਾਰ ਜਿਹੜੇ ਹੈਗੇ ਨੇ ਪੰਜਾਬੀ ਜੁੱਤੀ ਤੋਂ, ਉਹਨਾਂ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ। ਤਾਂ ਸਾਡੇ ਨਾਲ ਕੁਝ ਦੁਕਾਨਦਾਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਸਰ, ਜਿਸ ਤਰ੍ਹਾਂ ਦੇ ਨਾਲ ਪਰਾਡਾ ਕੰਪਨੀ ਵੱਲੋਂ ਪੰਜਾਬੀ ਜੁੱਤੀ ਦੇ ਉੱਤੇ ਲੇਬਲ ਲਗਾ ਕੇ ਜਿਹੜਾ ਜੁੱਤੀ ਨੂੰ ਜਿਹੜਾ ਆਨਲਾਈਨ ਵੇਚਿਆ ਜਾ ਰਿਹਾ, ਤਾਂ ਕਾਫੀ ਰੋਸ ਜਿਹੜਾ ਗੁਰੂ ਨਗਰੀ ਦੇ ਦੁਕਾਨਦਾਰ ਜਿਹੜੇ ਨੇ, ਜਿੱਦਾਂ ਕਿ ਤੁਸੀਂ ਵੀ ਕਿੱਡੇ ਲੰਬੇ ਸਮੇਂ ਤੋਂ ਕਹਿ ਸਕਦੇ ਆਪਾਂ ਦੁਕਾਨਦਾਰੀ ਇੱਥੇ ਕਰ ਰਹੇ ਹੋ, ਪੰਜਾਬੀ ਜੁੱਤੀ ਜਿਹੜੀ ਲੰਬੇ ਸਮੇਂ ਤੋਂ ਵੇਚ ਰਹੇ ਹੋ, ਤਾਂ ਕਿੰਨਾ ਕੁ ਰੋਸ ਹੈਗਾ? ਕਿਉਂਕਿ ਅਕਸਰ ਕਹਿ ਲਈਏ ਕਿ ਇਸ ਜੁੱਤੀ ਵੇਚਣ, ਕਿਉਂਕਿ ਇੱਕ ਹੈ ਗੁਰੂ ਨਗਰੀ ਦੀ ਖਾਸੀਅਤ ਹੈਗੀ ਹੈ, ਕਹਿ ਸਕਦੇ ਹਾਂ ਕਿ ਜਦੋਂ ਦੇਸ਼ ਵਿਦੇਸ਼ ਤੋਂ ਲੋਕ ਜਦੋਂ ਆਉਂਦੇ ਨੇ, ਸੰਗਤ ਆਉਂਦੀ ਹੈ, ਇੱਥੋਂ ਇਹ ਖਰੀਦ ਕੇ ਜਾਂਦੀ ਹੈ। ਤਾਂ ਕੰਪਨੀ ਦੀ ਇਸ ਹਰਕਤ ਤੋਂ ਤੁਹਾਨੂੰ ਕੀ ਲੱਗਦਾ ਕਿ ਕਿੰਨੀ ਕੁ ਮਾੜੀ ਹਰਕਤ ਹੈ, ਕਿੰਨਾ ਨੁਕਸਾਨ ਜਿਹੜਾ ਇਸ ਦੇ ਨਾਲ ਦੁਕਾਨਦਾਰਾਂ ਨੂੰ ਹੋ ਰਿਹਾ?
ਬਿਲਕੁਲ, ਇਹ ਤੇ ਗੱਲ ਬਾਜੀ ਬਿਲਕੁਲ ਸਹੀ ਗੱਲ ਹੈ, ਨੁਕਸਾਨ ਤੇ ਕਾਫੀ ਹੈ। ਚਲੋ ਇੱਕ ਆਪਣਾ ਲੋਕੀ ਬਾਹਰੋਂ ਵੀ ਆਉਂਦੇ, ਇੱਕ ਆਪਣਾ ਲੋਕਲ ਜਿਹੜੇ ਕਸਟਮਰਾਂ ਨੂੰ ਵੀ, ਉਹਨਾਂ ਨੂੰ ਵੀ ਬਹੁਤ ਫਰਕ ਪੈਂਦਾ ਇਸ ਚੀਜ਼ ਨੂੰ ਕਿ ਜਿਹੜਾ ਲੋਕੀ ਆਪਣਾ ਅੱਜ ਕੱਲ੍ਹ ਪਰਾਡਾ ਵਰਗੀ ਕੰਪਨੀਆਂ, ਬ੍ਰਾਂਡ ਸਾਡੀ ਜੁੱਤੀ ਦਾ ਮਤਲਬ ਡਿਜ਼ਾਈਨ ਕਾਪੀ ਕਰਕੇ, ਆਪਣਾ ਲੇਬਲ ਲਗਾ ਕੇ ਜੋ ਆਪਣਾ ਉਹਨਾਂ ਨੇ ਵੇਚਣੀ ਤੀਹ ਹਜ਼ਾਰ, ਪੱਚੀ ਹਜ਼ਾਰ, ਪੰਜਾਹ ਹਜ਼ਾਰ ਦੋ ਜੋ ਵੀ ਆਪਣੀ ਕੋਸ਼ਿਸ਼ ਕਰਦੇ ਆ। ਅਸੀਂ ਜਿਹੜੀ ਆਪਣੀ ਜੁੱਤੀ ਹੈਗੀ ਆਪਣੇ ਕਾਰੀਗਰਾਂ ਕੋਲ ਬਣਵਾਉਣੀ ਹੈ। ਸਾਡੀ ਕਾਰੀਗਰੀ ਜਿਹੜੀ ਹੈਗੀ ਹੈ, ਇਹ ਜੁੱਤੀ ਨੂੰ ਮਤਲਬ ਦਿਖਾਉਂਦਾ ਮੈਂ ਤੁਹਾਨੂੰ, ਇਹ ਜਿਸ ਤਰ੍ਹਾਂ ਜੈਂਟਸ ਜੁੱਤੀ ਹੈ ਜੀ, ਇਹ ਜੁੱਤੀ ਨੂੰ ਬਣਦਿਆਂ ਦੋ ਜਾਂ ਤਿੰਨ ਦਿਨ ਦਾ ਪ੍ਰੋਸੈਸ ਲੱਗਦਾ ਹੈ। ਆ ਪਹਿਲੇ ਆਹ ਚੀਜ਼ ਬਣਦੀ ਹੈ, ਫਿਰ ਇਹ ਚੀਜ਼ ਬਣਦੀ ਹੈ, ਫਿਰ ਇਹਦੀ ਇਹ ਚੀਜ਼ ਸਿਲਾਈ ਹੁੰਦੀ ਹੈ। ਦੇਖ ਸਕਦੇ ਹੋ ਕਿੰਨਾ ਬਰੀਕ ਟਾਂਕਾ ਜੀ, ਇਹ ਹੱਥ ਦੀ ਬਣੀ ਜੁੱਤੀ ਹੈ, ਸਾਢੇ ਤਿੰਨ ਸੌ ਟਾਂਕਾ ਲੱਗਦਾ ਹੈ ਤੇ ਇਹ ਜੁੱਤੀ ਨੂੰ ਤਿੰਨ ਦਿਨ ਲੱਗਦੇ ਬਣਦਿਆਂ। ਤੇ ਜਿਹੜੀ ਬ੍ਰਾਂਡ ਵਰਗੀਆਂ, ਪਰਾਡਾ ਵਰਗੀ ਕੰਪਨੀਆਂ, ਕੋਈ ਹੋਰ ਵੀ ਕੰਪਨੀਆਂ ਵਾ ਜਿਹੜੀ ਆਪਣੇ ਡਿਜ਼ਾਈਨ ਕਾਪੀ ਕਰਕੇ ਮਤਲਬ ਟ੍ਰੈਡੀਸ਼ਨਲ ਨੂੰ ਸਾਡੇ ਨੂੰ ਮਤਲਬ ਆਪਣਾ ਬ੍ਰਾਂਡ ਬਣਾ ਕੇ ਵੇਚ ਰਹੇ ਆ, ਉਸ ਚੀਜ਼ ਕਰਕੇ ਮਤਲਬ ਉਹ ਜੁੱਤੀ ਇੱਕ ਇੱਕ ਦਿਨ ਦੇ ਵਿੱਚ ਘੱਟੋ ਘੱਟ ਵੀਹ ਜੁੱਤੀਆਂ ਵੀ ਬਣਾ ਸਕਦੇ ਆ। ਤੇ ਜਿਹੜੀ ਇਹ ਸਾਡੀ ਜੁੱਤੀ ਜਿਹੜੀ ਹੈਗੀ ਹੈ, ਮਤਲਬ ਆ ਤੁਸੀਂ ਦੇਖ ਸਕਦੇ ਪਿਓਰ ਜੈਨੂਅਨ ਲੈਦਰ 'ਚ ਹੋਏਗੀ ਤੇ ਕਾਫੀ ਮਤਲਬ ਟਾਈਮ ਲੱਗਦਾ ਇਸ ਚੀਜ਼ ਨੂੰ ਤੇ ਬੜਾ ਫਰਕ ਪੈਂਦਾ ਮਤਲਬ ਮਾਰਕੀਟ ਦੇ ਵਿੱਚ ਵੀ ਇਸ ਚੀਜ਼ ਨੂੰ।
ਕਿਉਂਕਿ ਜੇ ਆਪਾਂ ਕਹਿ ਲਈਏ ਕਿ ਇਸ ਜੁੱਤੀ ਦੇ ਕਾਰੋਬਾਰ ਦੇ ਵਿੱਚ, ਕਿਉਂਕਿ ਜਿੱਦਾਂ ਤੁਹਾਡੇ ਕੋਲੇ ਜੁੱਤੀ ਆਉਂਦੀ ਹੈ, ਇਸ ਦੇ ਨਾਲ ਕਿੰਨੇ ਘਰ ਜੁੜੇ ਨੇ? ਕਿਉਂਕਿ ਜਦੋਂ ਇੱਕ ਕਾਰੀਗਰ ਨੇ ਬਣਾਉਣੀ ਜੁੱਤੀ, ਉਸ ਤੋਂ ਬਾਅਦ ਕਿੰਨੇ ਘਰ ਇਸ ਦੇ ਨਾਲ ਜੁੜੇ ਨੇ ਜਦੋਂ ਉਸ ਤੋਂ ਬਾਅਦ ਤਿਆਰ ਹੋ ਕੇ ਜੁੱਤੀ ਤੁਹਾਡੇ ਕੋਲ?
ਦੇਖੋ ਜੀ, ਆਪਾਂ ਆਪਣੇ ਕਾਰੀਗਰਾਂ ਕੋਲ ਲੈਣੀ ਹੈ, ਕਾਰੀਗਰਾਂ ਦੇ ਅੱਗੋਂ ਦੀ ਉਹਨਾਂ ਨੇ ਕਾਰੀਗਰ ਰੱਖੇ ਪਏ ਹੈ। ਇਹ ਸਮਝੋ ਜੀ, ਇਹਦਾ ਪ੍ਰੋਸੈਸ ਜਿਹੜਾ ਹੈਗਾ ਸੱਤ ਤੋਂ ਅੱਠ ਤਰ੍ਹਾਂ ਦੇ ਕਾਰੀਗਰਾਂ ਤੋਂ ਹੱਥੋਂ ਨਿਕਲ ਜੁੱਤੀ ਨਿਕਲਦੀ ਹੈ, ਫਿਰ ਸਾਡੇ ਕੋਲ ਆਉਂਦੀ ਹੈ। ਇਸ ਚੀਜ਼ ਨੂੰ ਮਤਲਬ ਕਾਫੀ ਲੰਬਾ ਪ੍ਰੋਸੈਸ ਹੈਗਾ। ਜੇ ਆਪਾਂ ਕਹੀਏ ਨਾ ਜੇ ਤਿੰਨ ਦਿਨ ਲੱਗਦੇ ਤੇ ਇਹਦੇ 'ਚ ਘੱਟੋ ਘੱਟ ਸੱਤ ਅੱਠ ਹੱਥਾਂ ਦੇ ਵਿੱਚ ਜੁੱਤੀ ਨਿਕਲ ਗਈ ਸਾਡੇ ਕੋਲ ਇੱਥੇ ਪਹੁੰਚਦੀ ਹੈ। ਕਾਰੀਗਰ ਜਦੋਂ ਲੈ ਕੇ ਆਉਂਦੇ ਹੈ, ਫਿਰ ਉਸ ਚੀਜ਼ ਦਾ ਉਹਦਾ ਮੁੱਲ ਪੈਂਦਾ ਹੈ। ਤੇ ਆਪਾਂ ਜਿਹੜੀ ਆਪਣੀ ਜਿਹੜੀ ਚੀਜ਼ ਹੈ ਆਪਾਂ ਇੱਥੇ ਸੇਲ ਕਰ ਸਕਦੇ ਹਾਂ। ਸਾਡੇ ਕੋਲ ਸਟਾਰਟਿੰਗ ਹੋ ਜਾਂਦੀ ਹਜ਼ਾਰ ਤੋਂ ਲੈ ਕੇ ਪੱਚੀ ਸੌ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਛੇ ਹਜ਼ਾਰ ਤੱਕ ਵੇਚ ਲਾਂਗੇ। ਵੱਧ ਤੋਂ ਵੱਧ ਪਾਕਿਸਤਾਨੀ ਜੁੱਤੀਆਂ ਸਾਰੀ ਆਪਣੇ ਕੋਲ ਵੈਰਾਈਟੀ ਹੁੰਦੀ ਹੈ, ਬਟ ਉਹ ਚੀਜ਼ ਨੂੰ ਬੜਾ ਫਰਕ ਪੈਂਦਾ ਹੈ ਰੇਟ ਦਾ ਆਪਣਾ।
ਕੁੱਲ ਕੀਮਤ ਦੀ ਗੱਲ ਕਰ ਲਈਏ ਤਾਂ ਇਹ ਜੁੱਤੀ ਜ਼ਿਆਦਾ ਤੋਂ ਜ਼ਿਆਦਾ ਕਿੰਨੀ ਕੀਮਤ ਤੱਕ ਆਉਂਦੀ ਹੈ? ਕਿਉਂਕਿ ਕਿਉਂਕਿ ਜਿੱਦਾਂ ਕੰਪਨੀ ਨੇ ਆਪਣਾ ਟੈਗ ਲਗਾ ਕੇ, ਲੋਗੋ ਲਗਾ ਕੇ, ਜਿਸਦਾ ਰੇਟ ਵੀ ਜਿਹੜਾ ਕਾਫੀ ਜ਼ਿਆਦਾ ਜਿਹੜਾ ਆਨਲਾਈਨ ਜਿਹੜਾ ਉਹਨਾਂ ਨੇ ਵਸੂਲੀ ਵਸੂਲਣਾ ਜਿਹੜੇ ਲੋਕਾਂ ਤੋਂ, ਤਾਂ ਤੁਹਾਡੀ ਜੇ ਆਪਾਂ ਕੰਮ ਦੀ ਗੱਲ ਕਰੀਏ ਤਾਂ ਜੁੱਤੀ ਕਿੰਨੇ ਰੁਪਏ ਕੀਮਤ ਤੱਕ ਸ਼ੁਰੂ ਹੋ ਕੇ ਤੇ ਕਿੰਨੇ ਤੱਕ ਹੈਗੀ?
ਸਾਡੇ ਕੋਲ ਦੇਖੋ ਜੀ, ਸਾਡੇ ਕੋਲ ਸਾਰੀ ਰੇਂਜਿਸ ਹੈਗੀਆਂ। ਸਾਡੇ ਕੋਲ ਪੰਜ ਸੌ ਤੋਂ ਲੈ ਕੇ ਛੇ ਹਜ਼ਾਰ ਤੱਕ, ਸੱਤ ਹਜ਼ਾਰ ਤੱਕ ਸਾਡੇ ਕੋਲ ਜੁੱਤੀ ਪਈ ਹੈ। ਮਤਲਬ ਸਾਰੀ ਰੇਂਜ ਹੈਗੀਆਂ। ਇੱਕ ਕਸਟਮਰ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ, ਸੋਲਾਂ ਸੌ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਤੱਕ ਵੀ ਆਪਣੇ ਕੋਲ ਸਾਰੀ ਰੇਂਜਾਂ ਸਾਰੀਆਂ ਪਈਆਂ। ਕਸਟਮਰ ਕਿਤੇ ਵੀ ਮੁੱਲ ਤੋਂ ਸਾਡੇ ਕੋਲ ਜਾ ਨਹੀਂ ਸਕਦਾ। ਫਿਰ ਬ੍ਰਾਂਡ ਵਰਗੇ ਹੋ ਗਏ, ਉਹਨਾਂ ਨੇ ਇੱਕ ਰੁਪਈਆ ਨਹੀਂ ਘਟਾਉਣਾ, ਜੋ ਸਟੈਂਪ ਲੱਗ ਗਈ ਲੱਗ ਗਈ, ਜੋ ਰੇਟ ਲੱਗ ਗਿਆ ਲੱਗ ਗਿਆ। ਫਿਰ ਸਾਡਾ ਟ੍ਰੈਡੀਸ਼ਨਲ ਉਹਨਾਂ ਨੇ ਵੱਖਰਾ ਕਾਪੀ ਕਰਨਾ, ਫਿਰ ਉਹ ਚੀਜ਼ ਰਹਿਣੀ ਨਹੀਂ। ਸਾਡਾ ਪੰਜਾਬ ਦੇ ਸੱਭਿਆਚਾਰਿਕ ਸਾਡਾ ਟ੍ਰੈਡੀਸ਼ਨਲ ਪਨ ਰਹਿਣਾ ਹੀ ਨਹੀਂਗਾ ਕਿ ਜਿਹੜਾ ਉਹਨਾਂ ਨੇ ਆਪਣਾ ਜੁੱਤੀ ਦਾ ਲੋਗੋ ਦੇ ਕੇ ਉਹਨਾਂ ਨੇ ਆਪਣਾ ਸਾਡਾ ਚੋਰੀ ਕਰ ਲਿਆ ਇੱਕ ਹਿਸਾਬ ਦਾ।
ਤੁਹਾਡਾ ਕਾਰੋਬਾਰ ਜਿਹੜਾ ਕੰਪਨੀਆਂ ਵੱਲੋਂ ਹੁਣ ਖੋਇਆ ਜਾ ਰਿਹਾ।
ਬਿਲਕੁਲ ਜੀ, ਬਹੁਤ ਫਰਕ ਪੈਂਦਾ ਹੈ ਕੰਮ ਦਾ, ਵਪਾਰ ਦਾ, ਹਰ ਇੱਕ ਟ੍ਰੇਡ ਦਾ ਬਹੁਤ ਫਰਕ ਪੈਂਦਾ ਇਸ ਚੀਜ਼ ਨੂੰ।
ਕਿਉਂਕਿ ਹੁਣ ਤੱਕ ਕਈ ਲੋਕ ਵੀ ਆਏ ਹੋਣਗੇ ਕਸਟਮਰ ਇਹੋ ਜਿਹੇ ਜਿਹੜੇ ਕਹਿੰਦੇ ਹੋਣਗੇ ਕਿ ਆਨਲਾਈਨ ਇਹ ਜੁੱਤੀ ਜੀ ਆਪਾਂ ਨੂੰ ਇੰਨੀ ਇਸ ਕੰਪਨੀ ਦੇ ਵਿੱਚ ਇੰਨੇ ਰੁਪਏ ਦੀ ਮਿਲ ਰਹੀ ਹੈ, ਤਾਂ ਉਸ ਦੇ ਨਾਲ ਵੀ ਕਿਤੇ ਨਾ ਕਿਤੇ ਫਰਕ ਪੈਂਦਾ ਹੋਊਗਾ ਕਸਟਮਰ।
ਬਿਲਕੁਲ ਸਰ, ਬਿਲਕੁਲ ਜ਼ਰੂਰ ਫਰਕ ਪੈਂਦਾ ਹੈ ਜੀ ਇਸ ਚੀਜ਼ ਨੂੰ, ਮਾਰਕੀਟ 'ਚ ਲੈ ਕੇ ਬਹੁਤ ਫਰਕ ਪੈਂਦਾ ਹੈ। ਹਾਂਜੀ।
ਤਾਂ ਸਰਕਾਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਕਿ ਇਸ ਤਰ੍ਹਾਂ ਦੇ ਨਾਲ ਹਰ ਕਿਸੇ ਦਾ ਟ੍ਰੈਡੀਸ਼ਨਲ ਹੁੰਦਾ, ਕਿਉਂਕਿ ਜੇ ਆਪਾਂ ਕਿਸੇ ਵੀ ਸਟੇਟ 'ਚ ਚੱਲ ਜਾਈਏ, ਕੋਈ ਨਾ ਕੋਈ ਖੂਬੀ ਹਰ ਇੱਕ ਸਟੇਟ ਦੇ ਵਿੱਚ ਹੁੰਦੀ ਹੈ। ਤਾਂ ਪੰਜਾਬ ਦੀ ਗੱਲ ਕਰੀਏ ਤਾਂ ਅ, ਪੰਜਾਬੀ ਜੁੱਤੀ ਜਾਂ ਫੁਲਕਾਰੀ ਇਹ ਅਕਸਰ ਚਰਚਾਵਾਂ ਦੇ ਵਿੱਚ ਰਹਿੰਦੀ ਹੈ, ਕਈ ਗੀਤਾਂ ਦੇ ਵਿੱਚ, ਕਈ ਫਿਲਮਾਂ ਦੇ ਵਿੱਚ ਇਹਨਾਂ ਦਾ ਜ਼ਿਕਰ ਹੁੰਦਾ। ਤਾਂ ਅ, ਤੁਹਾਡੇ ਵੱਲੋਂ ਕੀ ਅਪੀਲ ਹੈਗੀ ਆ ਕਿ ਇਸ ਤਰ੍ਹਾਂ ਦੇ ਨਾਲ ਕੰਪਨੀ ਜੋ ਕਾਪੀ ਕਰਦੀ ਆ ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਆਪਾਂ ਤਾਂ ਇਹੀ ਅਪੀਲ ਕਰਨਾ ਚਾਹਾਂਗੇ ਕਿ ਸਾਡਾ ਜਿਹੜਾ ਸੱਭਿਆਚਾਰਿਕ ਹੈ ਨਾ ਕਾਪੀ ਕੀਤਾ ਜਾਵੇ। ਤੁਸੀਂ ਆਪਣਾ ਬ੍ਰਾਂਡ ਤੀ ਵੇਚੋ, ਤੁਹਾਨੂੰ ਕੋਈ ਮਨਾਹੀ ਨਹੀਂ ਹੈ। ਤੁਸੀਂ ਆਪਣਾ ਬਣਾਓ, ਆਪਣਾ ਫੁੱਟਵੇਅਰਸ ਵੇਚੋ। ਜੇ ਤੁਸੀਂ ਪੰਜਾਬੀ ਜੁੱਤੀ ਵਿੱਚ ਲੈ ਕੇ ਆਓਗੇ, ਜਿਸ ਤਰ੍ਹਾਂ ਪਿੱਛੇ ਇੱਕ ਆਈ ਸੀਗੀ ਵੀਡੀਓ, ਕਾਫੀ ਖਬਰ ਚੱਲੀ ਸੀਗੀ ਇਹ ਕੋਲਾਪੁਰੀ ਚੱਪਲ ਨੂੰ ਲੈ ਕੇ, ਉਹ ਵੀ ਇਹਨਾਂ ਨੇ ਬੜੀ ਕਾਪੀ ਕੀਤੀ, ਉਹਨਾਂ ਨੇ ਆਪਣਾ ਬ੍ਰਾਂਡ ਲਗਾਇਆ। ਹੁਣ ਅੱਜ ਕੱਲ੍ਹ ਇਹ ਜੁੱਤੀ ਦਾ ਜਿਹੜਾ ਲੋਗੋ ਆਪਣਾ ਲਗਾ ਕੇ ਨਾਮ ਜੁੱਤੀ ਵੇਚ ਰਹੇ ਆ। ਮਤਲਬ ਇਸ ਚੀਜ਼ ਨੂੰ ਕਿ ਆਪਣਾ ਤੁਸੀਂ ਆਪਣਾ ਫੁੱਟਵੇਅਰ ਵੇਚੋ, ਸਾਡਾ ਮਤਲਬ ਜੁੱਤੀ ਦੇ ਵਿੱਚ ਨੂੰ ਕੰਪੈਰੀਜ਼ਨ ਨਾ ਕਰੋ, ਆਪਾਂ ਇਹ ਕਹਿਣਾ ਚਾਹਾਂਗੇ ਜੀ।
ਤਾਂ ਸਾਡੇ ਨਾਲ ਇੱਥੇ ਕੁਝ ਕਸਟਮਰ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਅ, ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਅ, ਕਾਫੀ ਜ਼ਿਆਦਾ ਜੋ ਕਹਿ ਸਕਦੇ ਹਾਂ ਮਾੜੀ ਗੱਲ ਹੈ ਕਿ ਜਦੋਂ ਹੁਣ ਕੰਪਨੀਆਂ ਜਿਹੜੀਆਂ ਪੰਜਾਬ ਦਾ ਸੱਭਿਆਚਾਰ ਖੋਹੰਦੀਆਂ ਦਿਖਾਈ ਦੇ ਰਹੀਆਂ, ਕਿਉਂਕਿ ਲੋਗੋ ਲਗਾ ਕੇ, ਅ, ਜਿਹੜਾ ਪਰਾਡਾ ਦਾ ਲੋਗੋ ਲਗਾ ਕੇ, ਆਪਣੀ ਕੰਪਨੀ ਨੇ ਇੱਕ ਲੋਗੋ ਲਗਾ ਕੇ ਜਿਹੜਾ ਉਸ ਨੂੰ ਸੇਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਦੁਕਾਨਦਾਰ ਜਿਹੜੇ ਨੇ ਕਾਫੀ ਰੋਸ ਦੇ ਵਿੱਚ ਹੈਗੇ।
ਬਿਲਕੁਲ ਸਹੀ ਗੱਲ ਆ ਭਾਜੀ, ਇਹ ਪਰਾਡਾ ਕੰਪਨੀ ਨੂੰ ਬੰਦ ਕਰਨਾ ਚਾਹੀਦਾ। ਆਪਣਾ ਆਪਣੇ ਫੁੱਟਵੇਅਰ ਵਿੱਚ, ਸ਼ੂਜ਼ ਵਿੱਚ, ਭਾਵੇਂ ਪੰਜਾਹ ਹਜ਼ਾਰ ਵਿੱਚ, ਭਾਵੇਂ ਲੱਖ ਦਾ ਵੇਚਣ, ਸਾਨੂੰ ਉਹਨਾਂ ਕੋਈ ਦਿੱਕਤ ਨਹੀਂ ਹੈਗੀ, ਦੁਕਾਨਦਾਰ ਨੂੰ ਨਾ ਕੋਈ ਕਸਟਮਰ ਨੂੰ। ਜਿੰਨੇ ਲੈਣਾ ਉਹਨੇ ਲੈ ਹੀ ਲੈਣਾ। ਬਾਕੀ ਗੱਲ ਰਹੀ ਉਹਨਾਂ ਦੀ ਕਾਪੀ ਕਰਨ ਦੀ, ਉਹ ਗੱਲ ਬਹੁਤ ਗਲਤ ਹੈਗੀ ਹੈ। ਇਹਨਾਂ ਕਾ- ਕਾਰੀਗਰ ਨਾਲ ਕਿੰਨੇ ਘਰ ਜੁੜੇ ਹੈ, ਕਿਸੇ ਨੇ ਬਣਾਉਣੀ ਹੈ, ਕਿਸੇ ਨੇ ਫਿਨਿਸ਼ ਕਰਨੀ ਹੈ, ਕਿਸੇ ਨੇ ਉੱਪਰਲਾ ਹਿੱਸਾ ਤਿਆਰ ਕਰਨਾ, ਕਿਸੇ ਨੇ ਕਿਹੜੀ ਕਰਨੀ, ਬਾਕੀ ਉਹਨਾਂ ਸਾਰਿਆਂ ਨੂੰ ਫਰਕ ਪੈਂਦਾ ਤੇ ਹੈਗਾ ਹੀ ਹੈ।
ਤਾਂ ਬਿਲਕੁਲ ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਤਾਂ ਅ, ਕਿਤੇ ਨਾ ਕਿਤੇ ਕਾਫੀ ਜ਼ਿਆਦਾ ਰੋਸ ਜਿਹੜਾ ਹੈ ਗੁਰੂ ਨਗਰੀ ਦੇ ਦੁਕਾਨਦਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕਿਉਂਕਿ ਕੰਪਨੀ ਵੱਲੋਂ ਇੱਕ ਤਰ੍ਹਾਂ ਦਾ ਨਕਲ ਜਿਹੜੀ ਹੈ ਕੀਤੀ ਗਈ ਹੈ। ਦੱਸ ਦਈਏ ਕਿ ਪਰਾਡਾ ਦਾ ਲੋਗੋ ਲਗਾ ਕੇ ਜਿਹੜੀਆਂ ਅ, ਚੱਪਲਾਂ, ਪੰਜਾਬੀ ਜੁੱਤੀ ਜਿਹੜੀ ਹੈ ਵੇਚਣੀ ਸ਼ੁਰੂ ਕੀਤੀ ਹੈ, ਤਾਂ ਜਿਸ ਤੋਂ ਬਾਅਦ ਕਿ ਗੁਰੂ ਨਗਰੀ ਦੇ ਜਿਹੜੇ ਦੁਕਾਨਦਾਰ ਹੈਗੇ ਨੇ ਉਹਨਾਂ ਦੇ ਵਿੱਚ ਭਾਰੀ ਰੋਸ਼ ਦੇਖਣ ਨੂੰ ਉਹ ਮਿਲ ਰਿਹਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ Amritsar ਸਾਹਿਬ।